ਪਿਆਰਿਓ, ਅੱਜ ਦੀ ਵੀਡੀਓ ਵਿੱਚ ਨਾ ਮੈਂ ਤੁਹਾਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇੱਕ ਐਸਾ ਬਚਨ ਦੱਸਾਂਗਾ, ਗੁਰਬਾਣੀ ਚੋਂ ਇੱਕ ਐਸਾ ਸ਼ਬਦ ਦੱਸਾਂਗਾ। ਤੁਸੀਂ ਇਦਾਂ ਸਮਝ ਲਓ ਕਿ ਜੇ ਇੱਕ ਵਾਰੀ ਤੁਸੀਂ ਉਹ ਸ਼ਬਦ ਧਿਆਨ ਨਾਲ ਪੜ੍ਹ ਲੋਗੇ ਨਾ, ਤੇ ਤੁਹਾਡਾ ਰੁਕਿਆ ਹੋਇਆ ਕੰਮ ਜਿਹੜਾ ਉਹ ਚੱਲ ਪਵੇਗਾ। ਗਰੰਟੀ ਮੇਰੀ ਹੈ 100%। ਹੁਣ ਤੁਸੀਂ ਆਖੋਗੇ ਤੁਸੀਂ ਕਿਵੇਂ ਗਰੰਟੀ ਪਾ ਰਹੇ ਹੋ? ਪਿਆਰਿਓ, ਮੈਂ ਵੀ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਉਹ ਸ਼ਬਦ ਪੜ੍ਹਿਆ ਸੀ। ਉਹ ਸ਼ਬਦ ਇੱਕ ਇਦਾਂ ਦਾ ਸ਼ਬਦ ਆ, ਇਦਾਂ ਗੁਰਬਾਣੀ ਦਾ ਨਿਚੋੜ ਹੈ ਕਿ ਜਿਉਂ ਹੀ ਮੈਂ ਉਹ ਸ਼ਬਦ ਪੜ੍ਹਿਆ, ਉਸ ਸ਼ਬਦ ਨੂੰ ਵਿਚਾਰਿਆ, ਸਮਝਿਆ, ਤੇ ਮੈਂ ਖੁਦ ਇਹ ਚੀਜ਼ ਮਹਿਸੂਸ ਕੀਤੀ ਕਿ ਮੇਰਾ ਵੀ ਰੁਕਿਆ ਹੋਇਆ ਕੰਮ ਜਿਹੜਾ ਉਹ ਚੱਲਿਆ। ਚੱਲਿਆ ਪਿਆਰਿਓ, ਉਹਦੀ ਕਿਰਪਾ ਨਾਲ, ਮਾਲਕ ਦੀ ਕਿਰਪਾ ਨਾਲ। ਬੰਦਾ ਨਹੀਂ ਚਲਾ ਸਕਦਾ, ਉਹਦੀ ਕਿਰਪਾ ਨਾਲ ਚੱਲਣਾ ਹੈ। ਤੇ ਕੱਲ ਬਾਣੀ ਪੜ੍ਹਦਿਆਂ ਪੜ੍ਹਦਿਆਂ ਫੇਰ ਉਹ ਸ਼ਬਦ, ਉਹ ਬੋਲ ਜਿਹੜੇ ਮੇਰੇ ਸਾਹਮਣੇ ਆ ਗਏ, ਤੇ ਮੈਂ ਕਿਹਾ ਕਿ ਜੇ ਮੈਨੂੰ ਇਸ ਚੀਜ਼ ਦਾ ਲਾਭ ਮਿਲਿਆ ਤੇ ਹੋ ਸਕਦਾ ਹੈ ਹੋਰ ਵੀ ਕਿਸੇ ਨੂੰ ਲਾਭ ਮਿਲੇ, ਕਿਸੇ ਹੋਰ ਦਾ ਵੀ ਰੁਕਿਆ ਹੋਇਆ ਕੰਮ ਚੱਲ ਪਵੇ। ਤੇ ਮਾਲਕ ਕਿਰਪਾ ਕਰੇ ਪਿਆਰੇ, ਉਹ ਸ਼ਬਦ ਆਪਾਂ ਤੁਹਾਨੂੰ ਦੱਸਾਂਗੇ, ਪੰਕਤੀਆਂ ਤੁਹਾਡੀ ਸਕਰੀਨ ਤੇ ਚਲਾਵਾਂਗੇ, ਕਿਉਂਕਿ ਆਮ ਹੀ ਨਾ ਸੰਸਾਰ ਦੇ ਵਿੱਚ ਇਹ ਹੁਣ ਚੱਲਦਾ ਵੀ ਪਿਆ ਹੈ। ਇੰਨੇ ਪਾਠ ਕਰ ਲਓ ਤੇ ਤੁਹਾਡਾ ਆਹ ਕੰਮ ਚੱਲ ਪਏਗਾ, ਇੰਨੇ ਪਾਠ ਕਰ ਲਓ ਤੇ ਆਹ ਚੱਲ ਪਵੇਗਾ, ਇੱਥੇ ਜਾ ਕੇ ਇਸ਼ਨਾਨ ਕਰ ਲਓ ਤੇ ਆਹ ਹੋ ਜਾਏਗਾ। ਤੇ ਬੰਦਾ ਵੀ ਇਹ ਚਾਹੁੰਦਾ ਹੈ, ਸਾਰਿਆਂ ਦੇ ਕੰਮ ਰੁਕੇ ਪਏ ਨੇ। ਪਰ ਆਪਾਂ ਕੋਈ ਬਹੁਤਾ ਲੰਮ ਚੜੰਮ ਕੰਮ ਨਹੀਂ ਪਾਉਣਾ ਪਿਆਰਿਓ, ਆਪਾਂ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਤੁਹਾਡਾ ਕੰਮ ਚਲਾ ਕੇ ਦੱਸਾਂਗੇ। ਬਸ ਸ਼ਰਤ ਇਹ ਹੈ ਕਿ ਉਹ ਸ਼ਬਦ ਨੂੰ ਤੁਹਾਨੂੰ ਨਾਲ ਪੜ੍ਹਨਾ ਪਵੇਗਾ ਵੀਡੀਓ ਦੇ ਵਿੱਚ, ਉਹਨੂੰ ਸਮਝਣਾ ਪਵੇਗਾ, ਤੇ ਗਰੰਟੀ ਪਿਆਰਿਓ ਪੂਰੀ ਹੈ। ਤੇ ਇੱਕ ਸ਼ਰਤ ਇਹ ਹੈ ਕਿ ਕੰਮ ਤਾਂ ਤੁਹਾਡਾ ਚੱਲੇਗਾ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਤੁਸੀਂ ਵਿਸ਼ਵਾਸ ਕਰਦੇ ਹੋ ਫਿਰ। ਤੇ ਮੇਰੇ ਕੋਲੋਂ ਲਿਖਾ ਲਓ, ਜੇ ਤੁਸੀਂ ਵਿਸ਼ਵਾਸ ਕਰਦੇ ਹੋ ਗੁਰਬਾਣੀ ਤੇ, ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਵਿਸ਼ਵਾਸ ਕਰਦੇ ਹੋ, ਤੇ ਮੈਂ ਵੀਡੀਓ 'ਚ ਕਹਿ ਰਿਹਾ, ਮੇਰੀ ਗੱਲ ਨੋਟ ਕਰ ਲਓ, ਤੁਹਾਡਾ ਕੰਮ ਚੱਲੇਗਾ, ਰੁਕਿਆ ਹੋਇਆ ਕੰਮ। ਆਓ ਫਿਰ ਤੁਹਾਡਾ ਕੰਮ ਚਲਾਈਏ। ਪਿਆਰਿਓ, ਤੁਸੀਂ ਆਖੋਗੇ ਕੋਈ ਭਰਮ ਦੱਸਣ ਲੱਗੇ ਆ, ਸਾਨੂੰ ਭਰਮ 'ਚ ਪਾਉਣ ਲੱਗੇ ਆ। ਪਹਿਲਾਂ ਹੀ ਵੀਡੀਓ ਧਿਆਨ ਨਾਲ ਸਮਝ ਲਿਓ। ਅੱਜ ਦੇ ਸਮੇਂ 'ਚ ਸੰਸਾਰ ਦੇ ਵਿੱਚ ਬਹੁਤ ਕੁਝ ਚੱਲਦਾ ਪਿਆ ਹੈ, ਆਪਾਂ ਦੇਖਦੇ ਹੀ ਆ ਨਾ, ਇੱਦਾਂ ਕਰ ਲਓ, ਉੱਦਾਂ ਕਰ ਲਓ, ਆਹ ਕਰ ਲਓ, ਆਹ ਕਰ ਲਓ। ਬੰਦਾ ਗੁਰਬਾਣੀ ਪੜ੍ਹਦਾ ਹੈ, ਫਿਰ ਆਹ ਕਰਦਾ ਹੈ, ਫਿਰ ਉਹ ਕਰਦਾ ਹੈ, ਫਿਰ ਇੰਨੇ ਪੈਸੇ ਦਿੰਦਾ ਹੈ, ਕਦੀ ਆਹ ਕਰਾਉਂਦਾ ਹੈ, ਕਦੀ ਉਹ ਕਰਾਉਂਦਾ ਹੈ। ਤੇ ਕਈ ਵਾਰੀ ਬੰਦਾ ਗੁਰਬਾਣੀ ਛੱਡ ਕੇ ਫਿਰ ਹੋਰ ਪਾਸੇ ਨੂੰ ਤੁਰ ਪੈਂਦਾ। ਕੰਮ ਚੱਲਣਾ ਚਾਹੀਦਾ ਸਾਡਾ, ਜਿਵੇਂ ਮਰਜ਼ੀ ਚਲਾ ਦਿਓ, ਜੋ ਮਰਜ਼ੀ ਕਰ ਦਿਓ, ਭਾਈ ਮੇਰਾ ਕੰਮ ਚੱਲਣਾ ਚਾਹੀਦਾ। ਸਾਨੂੰ ਕੰਮ ਦੇ ਨਾਲ ਮਤਲਬ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਹਾਡੀ ਸਕਰੀਨ ਦੇ ਉੱਤੇ ਸ਼ਬਦ ਆਉਣ ਲੱਗਾ ਹੁਣ। ਆਓ ਆਪਾਂ ਨਾਲ ਨਾਲ ਪੜ੍ਹਨਾ ਹੈ ਉਹ ਸ਼ਬਦ ਨੂੰ ਤੇ ਰੁਕਿਆ ਹੋਇਆ ਕੰਮ ਚਲਾਈਏ ਆਪਾਂ। ਕੀ ਆਪਾਂ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ?
ਸ਼ਬਦ ਆ ਗਿਆ ਤੁਹਾਡੀ ਸਕਰੀਨ ਤੇ, ਪੜ੍ਹੋ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੀ ਕਹਿ ਰਹੇ ਆ? ਮਹਾਰਾਜ ਕਹਿੰਦੇ ਆ, ਫਿਰਤ ਫਿਰਤ, ਨਾਲ ਨਾਲ ਪੰਕਤੀਆਂ ਪੜ੍ਹੋ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇ ਲਈ ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਸ਼ਬਦ ਪੜ੍ਹ ਲਿਆ। ਗੁਰੂ ਪਿਆਰਿਓ, ਅੱਜ ਤੋਂ ਨਾ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਮੈਂ ਵੀ ਜਦੋਂ ਸੰਸਾਰ ਦੇ ਵਿੱਚ ਆਪਾਂ ਦੇਖਦੇ ਸੀ ਕਿ ਦੌੜ ਲੱਗੀ ਪਈ ਹੈ, ਆਹ ਕੰਮ ਕਰੀਏ ਜ਼ਿੰਦਗੀ 'ਚ ਯਾਰ, ਕਿਤੇ ਪਿੱਛੇ ਨਾ ਰਹਿ ਜਾਈਏ, ਆਹ ਕੰਮ ਕਰ ਲਈਏ, ਆਹ ਕੰਮ ਕਰ ਲਈਏ। ਹੁਣ ਜਿੰਨੇ ਕੰਮ ਵੱਧਦੇ ਜਾਂਦੇ ਆ, ਠੀਕ ਆ, ਉਨੀਆਂ ਮੰਗਾਂ ਅੰਦਰ ਵੱਧਦੀਆਂ ਜਾਂਦੀਆਂ ਵੀ ਇਹ ਕੰਮ ਜਿੰਨੇ ਆਪਣੇ ਮਨ 'ਚ ਧਾਰੇ ਆ, ਕੰਮ ਹੋਣੇ ਚਾਹੀਦੇ ਆ। ਤੇ ਬੰਦਾ ਭੱਜਦਾ ਆ ਫਿਰ, ਜੇ ਕੋਈ ਨਹੀਂ ਕੰਮ ਹੁੰਦਾ ਫਿਰ ਦੁਖੀ ਹੁੰਦਾ ਹੈ। ਜਿਉਂ ਸੰਸਾਰ ਦੀ ਦੌੜ ਵੇਖਦਾ ਹੈ ਕਿ ਉਹ ਫਲਾਣਾ ਬੰਦਾ ਆਹ ਕਰ ਗਿਆ, ਦੂਜਾ ਬੰਦਾ ਆਹ ਕਰ ਗਿਆ, ਮੈਂ ਪਿੱਛੇ ਰਹਿ ਗਿਆ, ਮੈਂ ਆਹ ਕਰਨਾ ਸੀ, ਮੈਂ ਆਹ ਕਰਨਾ ਸੀ। ਹਰ ਇੱਕ ਬੰਦਾ, ਮੈਂ ਕਹਿੰਦਾ ਕਿ ਕੋਈ ਵਿਰਲਾ ਬੰਦਾ, ਸਾਰੇ ਤਕਰੀਬਨ ਹਰ ਇੱਕ ਬੰਦਾ, ਤੇ ਆਪਾਂ ਵੀ ਇਸੇ ਭੱਜ ਦੌੜ 'ਚ ਜਿਉਂ ਚੱਲਦੇ ਰਹੇ, ਚੱਲਦੇ ਰਹੇ, ਚੱਲਦੇ ਰਹੇ ਤੇ ਹਾਰ ਕੇ ਆਪਾਂ ਕਿਹਾ ਵੀ ਯਾਰ ਆਪਾਂ ਇੰਨਾ ਕੁਝ ਕਰਦੇ ਪਏ ਆ, ਇੰਨੇ ਆਪਾਂ ਕਿਸੇ ਕਿਸੇ ਨੂੰ ਪੁੱਛ, ਕਦੇ ਕਿਸੇ ਨੂੰ ਪੁੱਛ, ਅੱਜ ਆਪਣੇ ਗੁਰੂ ਨੂੰ ਪੁੱਛ ਕੇ ਦੇਖੀਏ ਕਿ ਸੱਚੇ ਪਾਤਸ਼ਾਹ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਕੌਣ ਅੱਜ ਦੇ ਸਮੇਂ 'ਚ ਸਾਨੂੰ ਸਮਝਾਉਣ ਵਾਲਾ? ਤੁਸੀਂ ਸਮਝਾਓ, ਮੇਰਾ ਰੁਕਿਆ ਹੋਇਆ ਕੰਮ ਚਲਾਓ ਪਾਤਸ਼ਾਹ, ਮੇਰਾ ਫਲਾਣਾ ਕੰਮ ਰੁਕਿਆ ਹੋਇਆ ਤੁਹਾਡੀ ਕਿਰਪਾ ਨਾਲ ਹੀ ਚੱਲਣਾ, ਤੁਸੀਂ ਚਲਾਓ। ਜਿਉਂ ਹੀ ਅਰਦਾਸ ਕਰਕੇ ਬੈਠੇ, ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ, ਗੁਰਬਾਣੀ ਨੂੰ ਵਿਚਾਰਨਾ ਸ਼ੁਰੂ ਕੀਤਾ, ਪ੍ਰੈਕਟੀਕਲ ਕੀਤਾ, ਗੁਰਬਾਣੀ ਦਾ ਸਮਝਿਆ ਵਿਚਾਰਿਆ, ਤੇ ਚੱਲਦਿਆਂ ਚੱਲਦਿਆਂ ਪਿਆਰਿਓ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਸ ਸ਼ਬਦ ਦੇ ਉੱਤੇ ਆ ਕੇ ਨਿਗਾਹ ਟਿਕ ਗਈ। ਜਦੋਂ ਇਹ ਸ਼ਬਦ ਪੜ੍ਹਿਆ, ਇੱਕ ਵਾਰੀ ਪੜ੍ਹਿਆ, ਦੋ ਵਾਰ ਪੜ੍ਹਿਆ, ਤਿੰਨ ਵਾਰ ਪੜ੍ਹਿਆ, ਆਪਾਂ ਕਿਹਾ ਵੀ ਇਹ ਤੇ ਕੁਝ ਹੈ ਇਹਦੇ ਵਿੱਚ, ਜਿਹੜਾ ਕੁਝ ਗੁਰੂ ਤੇਗ ਬਹਾਦਰ ਪਾਤਸ਼ਾਹ ਬੜਾ ਡੂੰਘਾ ਇਸ਼ਾਰਾ ਕਰਦੇ ਪਏ ਇਹਦੇ ਵਿੱਚ। ਤੇ ਫਿਰ ਪਿਆਰਿਓ ਗੱਲ ਸਮਝ 'ਚ ਆ ਗਈ ਤੇ ਮਾਲਕ ਨੇ ਕਿਰਪਾ ਕਰਤੀ। ਹੁਣ ਸਮਝੋ, ਸ਼ਬਦ ਤੁਸੀਂ ਪੜ੍ਹਿਆ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇ ਲਈ ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਮੈਂ ਤੁਹਾਡੇ ਸਾਹਮਣੇ ਸ਼ਰਤ ਰੱਖੀ ਸੀ, ਮੈਂ ਕਿਹਾ ਵੀਡੀਓ ਚੱਲਦੀ ਦੇ ਵਿੱਚ ਹੀ ਤੁਹਾਡਾ ਕੰਮ ਚੱਲ ਪਏਗਾ, ਬਸ ਜੇ ਗੁਰਬਾਣੀ ਤੇ ਵਿਸ਼ਵਾਸ ਕਰਦੇ ਹੋ। ਹੁਣ ਪਹਿਲਾਂ ਆਪਣੇ ਆਪ ਨੂੰ ਇਹ ਪੁੱਛ ਲਿਓ, ਗੁਰਬਾਣੀ ਤੇ ਵਿਸ਼ਵਾਸ ਹੈ ਤੁਹਾਨੂੰ? ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਵਿਸ਼ਵਾਸ ਹੈ ਤੁਹਾਨੂੰ? ਜੇ ਵਿਸ਼ਵਾਸ ਹੈਗਾ ਆ, ਫਿਰ ਇਹ ਸ਼ਬਦ ਨੂੰ ਹੁਣ ਸਮਝੋ। ਜੇ ਤੁਸੀਂ ਪਿਆਰਿਓ ਇਹ ਵੀਡੀਓ ਦੇਖਦੇ ਪਏ ਹੋ, ਇਹਦਾ ਮਤਲਬ ਆਪਾਂ ਇਨਸਾਨ ਹੀ ਆ, ਮਾਨਸ ਜਨਮ ਹੀ ਲੈ ਕੇ ਆਏ ਆ। ਸਭ ਤੋਂ ਪਹਿਲਾਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ ਕਿ ਤੁਹਾਡਾ ਰੁਕਿਆ ਹੋਇਆ ਕੰਮ ਕਿਹੜਾ ਆ।
ਹੁਣ ਤੁਸੀਂ ਆਖੋਗੇ ਕਿ ਮੈਂ ਬਾਹਰ ਜਾਣਾ ਸੀ, ਮੇਰਾ ਰੁਕਿਆ ਹੋਇਆ ਕੰਮ ਹੈ, ਜਾਂ ਮੈਂ ਬਾਹਰ ਬੈਠਾ ਆ, ਮੈਂ ਪੱਕਾ ਹੋਣਾ ਆ, PR ਚਾਹੀਦੀ, ਇਹ ਮੇਰਾ ਰੁਕਿਆ ਹੋਇਆ ਕੰਮ ਹੈ, ਮੈਨੂੰ ਘਰ ਚਾਹੀਦਾ, ਇਹ ਮੇਰਾ ਰੁਕਿਆ ਹੋਇਆ ਕੰਮ ਹੈ, ਮੈਨੂੰ ਸਰਕਾਰੀ ਨੌਕਰੀ ਚਾਹੀਦੀ, ਇਹ ਮੇਰਾ ਰੁਕਿਆ ਹੋਇਆ ਕੰਮ ਹੈ, ਮੇਰੀਆਂ ਦੋ ਧੀਆਂ ਨੇ, ਮੈਨੂੰ ਪੁੱਤ ਚਾਹੀਦਾ, ਇਹ ਮੇਰਾ ਰੁਕਿਆ ਹੋਇਆ ਕੰਮ ਹੈ, ਵੱਡਾ ਘਰ ਚਾਹੀਦਾ, ਇਹ ਮੇਰਾ ਰੁਕਿਆ ਹੋਇਆ ਕੰਮ ਹੈ। ਤੁਹਾਡੇ ਸਾਰਿਆਂ ਦਾ ਪਿਆਰਿਓ ਇੱਕੋ ਹੀ ਰੁਕਿਆ ਹੋਇਆ ਕੰਮ ਜੇ ਬਸ। ਇਹ ਛੱਡੋ ਇਹਨਾਂ ਕੰਮਾਂ ਨੂੰ। ਅਜੇ ਤੱਕ ਨਾ ਆਪਾਂ ਕਿਸੇ ਨੂੰ ਭਰਮ ਚ ਪਾਇਆ ਤੇ ਨਾ ਆਪਾਂ ਪਾਉਣਾ, ਇਹ ਸਾਡੇ ਸਮਝਾਉਣ ਦਾ ਇੱਕ ਤਰੀਕਾ ਆ ਪਿਆਰਿਓ। ਤੁਹਾਡਾ ਇੱਕੋ ਰੁਕਿਆ ਹੋਇਆ ਕੰਮ ਹੈ। ਉਹ ਕਿਹੜਾ ਰੁਕਿਆ ਹੋਇਆ ਕੰਮ ਹੈ? ਨੋਟ ਕਰ ਲਓ, ਨਾਨਕ ਕਹਿਤ ਮਿਲਨ ਕੀ ਬਰੀਆ। ਦੁਨੀਆ ਵਿੱਚ ਹਰ ਇਨਸਾਨ ਦਾ ਇੱਕੋ ਰੁਕਿਆ ਹੋਇਆ ਕੰਮ ਹੈ। ਤੇ ਕਦੋਂ ਤੋਂ ਰੁਕਿਆ ਹੋਇਆ ਕੰਮ ਹੈ? ਮਹਾਰਾਜ ਕਹਿੰਦੇ ਆ, ਇੱਕ ਦਿਨ ਨਹੀਂ, ਇੱਕ ਮਹੀਨਾ ਨਹੀਂ, ਇੱਕ ਸਾਲ ਨਹੀਂ, ਕਈ ਜਨਮ, ਕਈ ਯੁੱਗ, ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਮਹਾਰਾਜ ਕਹਿੰਦੇ ਆ, ਕਈ ਯੁੱਗ ਹਾਰਦਾ ਰਿਹਾ ਤੂੰ। ਹਾਰਿਓ ਦਾ ਮਤਲਬ ਇਹ ਹੈ ਕਿ ਇੰਨੇ ਯੁੱਗ ਨਿਕਲ ਗਏ, ਅਜੇ ਤੱਕ ਉਹ ਤੇਰਾ ਕੰਮ ਸਿਰੇ ਨਹੀਂ ਚੜ੍ਹਿਆ। ਕਈ ਯੁੱਗ ਨਿਕਲ ਚੁੱਕੇ ਆ। ਤੇ ਮਹਾਰਾਜ ਕਹਿੰਦੇ ਫਿਰਦੇ ਆ ਫਿਰਦੇ ਬਹੁਤੇ ਯੁੱਗ ਹਾਰਿਓ। ਮਾਨਸ ਦੇਹ ਲਈ ਫਿਰ ਮਾਲਕ ਨੇ ਤੇਰੇ ਤੇ ਤਰਸ ਕਰਕੇ ਤੈਨੂੰ ਮਾਨਸ ਜਨਮ ਦਿੱਤਾ ਹੈ। ਅਜੇ ਵੀ ਤੇਰਾ ਕੰਮ ਰੁਕਿਆ ਹੋਇਆ ਭਾਈ। ਇਹ ਜਨਮ ਮਿਲਿਆ ਹੀ ਇਸੇ ਕਰਕੇ ਸੀ ਕਿ ਉਹ ਰੁਕਿਆ ਹੋਇਆ ਕੰਮ ਸਿਰੇ ਚਾੜ੍ਹ ਲੈ। ਆਪਾਂ ਚਾੜ੍ਹਿਆ ਹੀ ਨਹੀਂ। ਚਾੜ੍ਹਨਾ ਕੀ ਸੀ ਪਤਾ ਹੀ ਅੱਜ ਲੱਗਾ ਸਾਨੂੰ। ਮੈਨੂੰ ਵੀ ਇਦਾਂ ਹੀ ਪਤਾ ਲੱਗਾ ਸੀ। ਮੈਂ ਵੀ ਬੜਾ ਹੈਰਾਨ ਹੋਇਆ ਸ਼ਬਦ ਸੁਣ ਕੇ ਵੀ ਅੱਛਾ, ਇਹ ਰੁਕਿਆ ਹੋਇਆ ਕੰਮ ਹੈ ਸਾਡਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੇ ਇਹ ਰੁਕਿਆ ਹੋਇਆ ਕੰਮ ਤੂੰ ਸਿਰੇ ਚਾੜ੍ਹ ਲਏਗਾ ਨਾ, ਤੇ ਸੰਸਾਰੀ ਕੰਮ ਜਿਹੜੇ ਉਹ ਤੇ ਆਪਣੇ ਆਪ ਹੀ ਤੇਰੇ ਅੱਗੇ ਪਿੱਛੇ ਹੁੰਦੇ ਫਿਰਨਗੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੂੰ ਆਪਣਾ ਕਾਰਜ ਸਵਾਰ, ਸਤਿਗੁਰ ਤੇਰੇ ਸਾਰੇ ਕਾਜ ਸਵਾਰ ਦੇਗਾ। ਪ੍ਰੋਬਲਮ ਇਹ ਹੈ ਪਿਆਰਿਓ, ਅਸੀਂ ਆਪਣਾ ਕਾਰਜ ਨਹੀਂ ਨਾ ਸਵਾਰਨਾ ਚਾਹੁੰਦੇ, ਤੇ ਅਸੀਂ ਚਾਹੁੰਦੇ ਹਾਂ ਮਾਲਕ ਸਾਡੇ ਕਾਰਜ ਸਵਾਰੇ। ਤੂੰ ਕਦੋਂ ਆਪਣਾ ਕਾਰਜ ਸਵਾਰਨਾ ਹੈ? ਇਹ ਭਰਮ ਪਖੰਡ 'ਚ ਸਾਨੂੰ ਪਾਇਆ ਜਾਂਦਾ ਹੈ ਪਿਆਰਿਓ। ਦੁਨੀਆ ਦੇ ਵਿੱਚ ਹਰ ਇਨਸਾਨ ਦਾ ਇੱਕੋ ਰੁਕਿਆ ਹੋਇਆ ਕੰਮ ਹੈ। ਨੋਟ ਕਰ ਲਓ ਪੰਕਤੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਤੁਸੀਂ ਸਾਰੇ ਮਾਨਸ ਜਨਮ ਲੈ ਕੇ ਆਏ ਹੋ। ਜਿੰਨੇ ਵੀ ਆਪਾਂ ਮਾਨਸ ਜਨਮ ਲੈ ਕੇ ਆਏ ਆ, ਇਨਸਾਨ ਬਣ ਕੇ ਇਸ ਧਰਤੀ ਤੇ ਆਏ ਆ, ਸਾਡਾ ਇੱਕੋ ਰੁਕਿਆ ਹੋਇਆ ਕੰਮ ਹੈ, ਉਸ ਕੰਮ ਨੂੰ ਪੂਰਾ ਕਰਨ ਵਾਸਤੇ ਆਏ ਆ। ਮਹਾਰਾਜ ਦੀ ਬਾਣੀ ਕਹਿੰਦੀ ਉਸ ਰੱਬ ਨੂੰ ਮਿਲਣਾ ਆ ਤੁਸੀਂ ਇਸ ਜਨਮ 'ਚ। ਨਹੀਂ ਮਿਲਿਆ, ਮਹਾਰਾਜ ਕਹਿੰਦੇ ਰੁਕਿਆ ਹੋਇਆ ਕੰਮ ਤੇਰਾ। ਸਾਨੂੰ ਹੋਰ ਚੱਕਰਾਂ 'ਚ ਪਾ ਦਿੱਤਾ ਜਾਂਦਾ ਹੈ। ਗੁਰਬਾਣੀ ਇਸ ਕਰਕੇ ਪੜ੍ਹਨੀ ਸੀ ਕਿ ਉਹ ਰੁਕਿਆ ਹੋਇਆ ਕੰਮ ਸਾਡਾ ਪੂਰਾ ਹੋਵੇ, ਤੇ ਸਾਨੂੰ ਹੋਰ ਕਈ ਕੰਮ ਗਿਣਾ ਦਿੱਤੇ ਜਾਂਦੇ ਆ ਕਿ ਇਹ ਕੰਮ ਤੁਹਾਡੇ ਪੂਰੇ ਹੋ ਜਾਣਗੇ, ਇੰਨੇ ਸ਼ਬਦ ਪੜ੍ਹ ਲਓ, ਆਹ ਪੰਕਤੀਆਂ ਪੜ੍ਹ ਲਓ।
ਪਿਆਰਿਓ, ਕੌਣ ਸਮਝਾਏਗਾ? ਜਿੱਥੋਂ ਸਮਝ ਆਉਣੀ ਚਾਹੀਦੀ ਸੀ ਉੱਥੋਂ ਹੀ ਵਿਗੜ ਗਿਆ ਸਭ ਕੁਝ। ਤੇ ਆਪਾਂ ਵੀ ਚਾਹੁੰਦੇ ਹਾਂ, ਸਾਨੂੰ ਵੀ ਇਹੀ ਚਾਹੀਦਾ, ਜਿੱਦਾਂ ਦੇ ਗਾਹਕ ਉਦਾਂ ਦੀ ਦੁਕਾਨ ਖੁੱਲ ਜਾਂਦੀ ਹੈ। ਪਰ ਪਿਆਰਿਓ, ਇਹ ਰੁਕਿਆ ਹੋਇਆ ਕੰਮ ਜੇ, ਇਹ ਨਹੀਂ ਜੇ ਹੋਇਆ ਸਾਡਾ, ਤੇ ਕਈ ਯੁੱਗ ਨਿਕਲ ਗਏ ਆ, ਇਹ ਵੀ ਜਨਮ ਨਿਕਲ ਗਿਆ ਜੀ, ਅਜੇ ਤੱਕ ਨਹੀਂ ਜੀ ਹੋਇਆ ਕੰਮ ਇਹ। ਤੇ ਆ ਜਿਹੜੇ ਤੁਸੀਂ ਰੁਕੇ ਹੋਏ ਕੰਮ ਗਿਣਾਉਂਦੇ ਫਿਰਦੇ ਹੋ ਨਾ, ਇਹ ਤੇ ਪਿਆਰੇ ਪੂਰੇ ਹੀ ਨਹੀਂ ਹੋਣੇ ਸਾਰੀ ਉਮਰ। ਇਹ ਤੇ ਕਈ ਜਨਮ ਲੈ ਕੇ ਵੀ ਆ ਜਾਓ, ਇਹ ਨਹੀਂ ਪੂਰੇ ਹੁੰਦੇ ਹੁੰਦੇ। ਪਰ ਆਹ ਕੰਮ ਪੂਰਾ ਕਰ ਲਓ, ਇਹ ਹੋ ਸਕਦਾ ਜੀ ਮਾਲਿਕ ਦੀ ਕਿਰਪਾ ਨਾਲ ਇਸ ਜਨਮ 'ਚ। ਤੇ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਵੀਡੀਓ ਚੱਲਦੀ 'ਚ ਕੰਮ ਹੋ ਜਾਏਗਾ ਤੁਹਾਡਾ। ਗੁਰਬਾਣੀ ਤੇ ਵਿਸ਼ਵਾਸ ਹੈ, ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਤੁਹਾਨੂੰ ਵਿਸ਼ਵਾਸ ਹੈ, ਜੇ ਗੁਰਬਾਣੀ ਨੂੰ ਸੱਚ ਕਰਕੇ ਮੰਨਦੇ ਹੋ, ਤੇ ਪਿਆਰਿਓ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡਾ ਕਿਹੜਾ ਰੁਕਿਆ ਹੋਇਆ ਕੰਮ ਹੈ। ਹੁਣੇ ਮਨ ਬਣਾ ਲਓ ਚੱਲਦੀ ਵੀਡੀਓ 'ਚ ਕਿ ਸੱਚੇ ਪਾਤਸ਼ਾਹ ਜੋ ਮਰਜ਼ੀ ਹੋ ਜੇ, ਇਹ ਰੁਕਿਆ ਹੋਇਆ ਕੰਮ ਮੇਰਾ ਹੁਣ ਸਿਰੇ ਚਾੜੋ। ਹੁਣੇ ਮਨ ਬਣਾ ਲਓ, ਮਾਲਕ ਜੇ ਨਾ ਕਿਰਪਾ ਕਰੇਗਾ ਤੇ ਫਿਰ ਕਿਉਂ। ਤੁਸੀਂ ਮਨ ਬਣਾਓ ਆਪਣਾ ਕਿ ਮੈਂ ਇਹ ਰੁਕਿਆ ਹੋਇਆ ਕੰਮ ਕਰਨਾ। ਸਾਡਾ ਮਨ ਹੀ ਨਹੀਂ ਮੰਨਦਾ, ਸਾਨੂੰ ਯਕੀਨ ਹੀ ਨਹੀਂ ਹੈ ਗੁਰਬਾਣੀ ਦੇ ਇਹਨਾਂ ਬੋਲਾਂ ਦੇ ਉੱਤੇ। ਆਪਾਂ ਮੰਨਣਾ ਹੀ ਨਹੀਂ ਇਸ ਚੀਜ਼ ਨੂੰ ਕਿ ਸਾਡਾ ਇਹ ਰੁਕਿਆ ਹੋਇਆ ਕੰਮ ਹੈ, ਕਿਉਂਕਿ ਸਾਨੂੰ ਸੰਸਾਰੀ ਕੰਮ ਜਿਹੜੇ ਉਹ ਪਹਾੜ ਵਰਗੇ ਦਿਸਦੇ ਪਏ ਆ। ਇਹ ਕੰਮ ਨੂੰ ਕੰਮ ਸਮਝਦੇ ਨਹੀਂ ਆਪਾਂ। ਸੋ ਮਹਾਰਾਜ ਕਹਿੰਦੇ ਆ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਕਿਉਂ ਨਹੀਂ ਉਸ ਰੱਬ ਨੂੰ ਚੇਤੇ ਕਰਦਾ ਭਾਈ? ਕਿਉਂ ਨਹੀਂ ਇਹ ਕੰਮ ਕਰਦਾ ਪਿਆ ਆਪਣਾ? ਕਿਉਂ ਭੁੱਲਿਆ ਹੋਇਆ ਤੂੰ? ਤੇ ਮਾਲਕ ਕਿਰਪਾ ਕਰੇ। ਮੈਂ ਤੇ ਇੱਕੋ ਚੀਜ਼ ਕਹਿੰਦਾ ਕਿ ਸਾਨੂੰ ਸੋਝੀ ਆਵੇ ਪਹਿਲਾਂ। ਪਹਿਲਾਂ ਆਪਾਂ ਨੂੰ ਪਤਾ ਲੱਗ ਜੇ ਵੀ ਆਪਾਂ ਕਰਨਾ ਕੀ ਹੈ ਭਾਈ। ਇਹ ਸਾਡੇ ਮਨ ਦਾ ਕੰਮ ਹੈ, ਸਾਡਾ ਰੁਕਿਆ ਹੋਇਆ ਕੰਮ ਪਿਆਰਿਓ, ਇਹਨੂੰ ਕਰੋ, ਇਹਨੂੰ ਨਿਬੇੜੋ। ਤੇ ਮਾਲਕ ਕਿਰਪਾ ਕਰੇ ਇਹ ਕੰਮ ਨਿਬੇੜ ਕੇ ਆਪਾਂ ਸੰਸਾਰ 'ਚ ਜਾਈਏ ਤਾਂ ਜੋ ਸਾਡਾ ਜੀਵਨ ਸਫਲ ਹੋ ਜੇ, ਇਸ 84 ਦੇ ਗੇੜ 'ਚੋਂ ਆਪਾਂ ਬਾਹਰ ਨਿਕਲੀਏ। ਸੋ ਪਿਆਰਿਓ, ਇਹੀ ਵੀਡੀਓ ਬਣਾਉਣ ਦਾ ਮਕਸਦ ਸੀ, ਕਿਉਂਕਿ ਬੜੇ ਅਜੀਬ ਮੈਸੇਜ ਫੋਨ ਵੀ ਕਰਦੇ ਆ ਕਿ ਵੀਰ ਜੀ ਸਾਡਾ ਕੰਮ ਰੁਕਿਆ, ਤੁਸੀਂ ਅਰਦਾਸ ਕਰ ਦਿਓ ਸਾਡੀ, ਤੁਹਾਨੂੰ ਇੰਨੇ ਪੈਸੇ ਵੀ ਦੇ ਦਿਆਂਗੇ, ਅਰਦਾਸ ਕਰ ਦਿਓ ਸਾਡੀ। ਆਪਾਂ ਕਿਹਾ ਵੀ ਭਾਈ ਨਾ ਆਪਾਂ ਕਿਸੇ ਨੂੰ ਭਰਮ 'ਚ ਪਾਇਆ, ਆਪਾਂ ਕਿਹਾ ਵੀ ਆਹ ਵੀਡੀਓ ਬਣਾਉਂਦੇ ਆ, ਹਨਾ। ਹੁਣ ਕਿਸੇ ਨੇ ਮਨ 'ਚ ਪਹਿਲਾਂ ਸੋਚ ਲਿਆ ਵੀ ਸ਼ਾਇਦ ਭਰਮ 'ਚ ਪਾਉਣ ਲੱਗੇ ਸਾਨੂੰ, ਇਹ ਵੀ ਭਰਮ 'ਚ ਨਹੀਂ ਪਾਇਆ ਪਿਆਰਿਓ, ਭਰਮ 'ਚ ਤੁਹਾਨੂੰ ਕੱਢਦੇ ਪਏ ਆ। ਇਹ ਸਾਡਾ ਰੁਕਿਆ ਹੋਇਆ ਕੰਮ ਹੈ। ਇਹ ਜੇ ਕੰਮ ਕਰਾਉਣਾ ਆ ਤੇ ਸਾਨੂੰ ਮੈਸੇਜ ਕਰ ਦਿਓ, ਇਹ ਆਪਾਂ ਜ਼ਰੂਰ ਤੁਹਾਡਾ ਕੰਮ ਕਰਾਉਣ 'ਚ ਤੁਹਾਡੀ ਹੈਲਪ ਕਰਾਂਗੇ। ਤੇ ਜੇ ਹੋਰ ਸੰਸਾਰੀ ਕੰਮ ਨੇ ਪਿਆਰੇ, ਉਹ 'ਚ ਆਪਾਂ ਨਹੀਂ ਕੁਛ ਵੀ ਕਰ ਸਕਦੇ, ਉਹ ਬਥੇਰਾ ਚੱਲਦਾ ਪਿਆ ਅੱਜ ਕੱਲ੍ਹ, ਜਿੱਥੇ ਮਰਜ਼ੀ ਚੱਲ ਜਾਓ, ਇੰਨੇ ਪੈਸੇ ਦਿਓ, ਇੰਨੇ ਪਾਠ ਕਰਾ ਲਓ ਤੇ ਤੁਹਾਡਾ ਕੰਮ ਸਿਰੇ ਚਾੜ੍ਹ ਦੇਣਗੇ। ਇਹ ਕੰਮ ਵੱਲੋਂ ਨਾ ਕਿਸੇ ਨੇ ਦੱਸਣਾ ਤੁਹਾਨੂੰ ਤੇ ਨਾ ਹੀ ਇਹ ਤੁਹਾਡਾ ਕੰਮ ਕਿਸੇ ਨੇ ਸਿਰੇ ਚੜਾਉਣਾ ਜੀ। ਸੋ ਜੇ ਇਹ ਕੰਮ ਸਿਰੇ ਚੜਾਉਣਾ ਚਾਹੁੰਦੇ ਹੋ, ਹੈ ਥੋੜ੍ਹੀ ਬਹੁਤ ਜਾਗ ਲੱਗੀ ਹੈ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਸਮਝ ਆਈ ਹੈ ਕਿ ਆਪਾਂ ਵੀ ਕਰਨਾ ਚਾਹੁੰਦੇ ਹਾਂ, ਸਕਰੀਨ ਤੇ ਨੰਬਰ ਚੱਲ ਰਿਹਾ, 98764 90103। ਜੇ ਹੋਰ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ, ਇਸ ਤੇ ਮੈਸੇਜ ਕਰਕੇ ਲੈ ਸਕਦੇ ਹੋ। ਤੇ ਮਾਲਕ ਕਿਰਪਾ ਕਰੇ, ਸਾਡੇ ਸਭ ਦਾ ਇਹ ਰੁਕਿਆ ਹੋਇਆ ਕੰਮ ਜਿਹੜਾ ਉਹ ਸਿਰੇ ਚੜ੍ਹੇ, ਇਹਦੀ ਅਰਦਾਸ ਜ਼ਰੂਰ ਕਰਿਆ ਕਰੋ। ਭੁੱਲਾਂ ਚੁੱਕਾਂ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।